ਨਵਾਂਸ਼ਾ ਸਰਗਰਮੀਆਂ ਪ੍ਰੋਗਰਾਮ ਵਿੱਚ ਵਾਸਤੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾਸ਼ੀਤ ਭਗਤ ਸਿੰਘ ਲਗਣਾ ਸਵੱਦਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਨਵਾਂਸ਼ਾ ਸਰਗਰਮੀਆਂ ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਨਵਾਂਸ਼ਾ ਸਰਗਰਮੀਆਂ YouTube ਚੈਨਲ ਦੀ ਤਰਫੋਂ ਮੈਂ ਜਾਨੀ ਵਾਸਤੇ ਪਰਦੇਸੀ ਦੀ ਤਰਫੋਂ ਹਾਂ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ 555 ਸਾਲਾ ਪ੍ਰਕਾਸ਼ ਪੁਰਬ ਨੂੰ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਸੋ ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਚੰਡੀਗੜ੍ਹ ਚੌਂਕ ਨਵਾਂ ਸ਼ਹਿਰ ਵਿਖੇ ਜਿੱਥੇ ਅੱਜ ਤਾਂ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ 555ਵਾਂ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ ਨਵਾਂ ਸ਼ਹਿਰ ਤੋਂ ਨਵਾਂ ਸ਼ਹਿਰ ਸਰਕਾਰੀਆਂ YouTube ਚੈਨਲ ਤੋਂ ਪੱਤਰਕਾਰ ਵਾਸਦੇ ਪਰਦੇਸੀ ਦੀ ਰਿਪੋਰਟ ਨਵਾਂ ਸ਼ਹਿਰ ਕੋਈ ਸੁਖਿਆ ਮਾਂ ਨੀਂਦ ਕਰੇ ਗੋਹਾਂ ਦੇ ਪੱਤਸਾਂ ਦੀ ਦਾ ਤੰਸੋ ਕਹਿੰਦੀ ਮਾਂ ਜਗ ਮਾਏ ਅੰਧਰ ਚੰਦ ਤੇਰੇ ਲੋ ਚੰਦ ਮੇਟਿਆ ਹੈ ਰਹਿ ਗਿਆ ਅੰਧੇਰਾ ਅੰਧੇਰਾ ਚੰਦ ਚੰਦ i stop ah. बाबा नानक जी का प्रकाश प्रकाश अंदर तक जमा जवान तक है कि बाबा नानक जी का प्रकाश होते हैं रोशनी अंदर जा रोशनी की, की लौड़ है सूरज की के भाई गुरदसाब जी ने पीती है कर सूरज लिख दिया है प्रतीक है सूरज चढ़ गया तारी छपे साढ़े अंदर बैठे जो चोर ने लभना जमें ਸਤਿ ਸ਼੍ਰੀ ਅਕਾਲ ਜੀ ਮੈਂ ਮਸਾਲਾ ਪ੍ਰਕਾਸ਼ ਤੋਂ ਜੀ ਬਹੁਤ ਉੱਜਾ ਲੱਗਦਾ ਹੈ ਕਿ ਸਤਸਾਹ ਚਾਜ ਦੇ ਪਾਸੋਂ ਕੋਈ ਸਰਕਾਰੀ ਚਾਹਨਾ ਨਾ ਜਾ ਰਿਹਾ ਹੈ ਕਿ ਗੁਰਦੁਆਰੇ ਦੀ ਸਫਾਈ ਅੱਜ ਵੀ ਅਜੇ ਤੱਕ ਨਹੀਂ ਸਫਾਈ ਚਲਾਈ ਜਾ ਰਹੀ ਨਹੀਂ ਖਣਪਾਟਾ ਦੀ ਸਫਾਈ ਨਹੀਂ ਇਹ ਇਸ ਸਮੇਂ ਲੰਗਰ ਪਟਾਇਆ ਜਾ ਰਹੀ ਹੈ ਜਿਸ ਸੰਗਤਾਂ ਅਸੀਂਆਂ ਲੈ ਰਹੀਆਂ ਨੇ ਬਰਸਾਤੀਆਂ ਲੱਤ ਪਸਤਰ ਹੋ ਰਹੀਆਂ ਨੇ ਸਾਰਿਆਂ ਨੂੰ ਮੇਰੇ ਵੱਲੋਂ ਅਮਰਜੀਤ ਸਿੰਘ ਖਾਲਸਾ ਸਿਰੇ ਕੇਐਸਐਮ ਪਬਲਿਕ ਸਕੂਲ ਸਿਰੂ ਰਾਮਦਾਸ ਸੇਵਾ ਸੁਸਾਇਟੀ ਤੋਂ ਗੁਰੂਵਾਰ 3:30 ਵਜੇ ਕਮੇਟੀ ਤੋਂ ਸਾਰੇ ਨਾਮ ਦਾ ਨਾਮ ਲਗਾਇਆ। ਬਸ ਠੀਕ ਹੈ। ਅੱਜ ਮੈਂ ਜਿਹੜੀ ਲਾਈਨ ਸ਼ੁਰੂ ਕੀਤੀ ਉੱਥੇ ਜਾਊਂਗਾ ਜੀ। ਤਾਂ ਜੀ ਜਿਹਦਾ ਹੁਕਮ ਤਾਲ ਹੈ ਅੱਜ ਆਪੇ ਆਪੇ ਵਾਹਿਗੁਰੂ ਜੀ ਆਖਿ ਆਪਕ ਪਤਨ ਦੇ ਵਿੱਚ ਕਿਸੇ ਨਾਲ ਜਿਹੜਾ ਪਾਸੇ ਤੋਂ ਨਾਰ ਤੋਂ ਦੇਖਦੇ ਪਰੋਂ ਕਿ ਉਹਦੇ ਲੰਗਰ ਚੱਲ ਰਿਹਾ ਹੈ ਚੱਲ ਰਿਹਾ ਹੈ ਸਭ ਸੰਤਾਂ ਦੀ ਹੈ ਲਾਈਨ ਦੇ ਵਿੱਚ ਆ ਕੇ ਲੱਗਣ ਸ਼ੁਰੂ ਕਰੋ ਸਪੂ ਤੇ ਬਾਬੇ ਨਾਨਕ ਦਾ ਨਾਮ ਕੋਈ ਵਾਰ ਪੂਜੋ ਘਰ ਦਾ ਵਾਹਿਗੁਰੂ ਸਾਰੇ ਅੱਜ ਦੂਜੋ ਜਵਾਲਾ ਇਹਨਾਂ ਦੀ ਆਮਾ ਸੇਵਾ ਦਾ ਨਾਮ ਲੱਗਿਆ ਇਹ ਮੇਰਾ ਇੱਕ ਪ੍ਰਾਨਕ ਪਾਤਸ਼ਾਲੀ ਵਿਚਾਰਤਾ ਜਿਵੇਂ ਉਹਨੇ ਵਾਰ-ਵਾਰ ਸਾਨੂੰ ਇੱਕ ਓਮਕਾਰ ਦੇ ਰੂਪ ਦੇ ਵਿੱਚ ਦਿੱਤੀ ਹੈ ਮੂਲ ਮੰਤਰ ਦੇ ਰੂਪ ਦੇ ਵਿੱਚ ਦਿੱਤੀ ਹੈ ਪ੍ਰਮਾਤਮਾ ਦਾ ਸਰੂਪ ਸਾਡੇ ਸਾਹਮਣੇ ਰੱਖ ਦਿੰਦਾ ਕਿਉਂ ਗਵਾਚਿਆ ਨਹੀਂ ਹੋਇਆ ਗਵਾਚੇ ਹੋਏ ਲੰਬੜ ਦੀ ਲੋੜ ਪੈਂਦੀ ਹੈ ਤੇ ਤੁਹਾਡੇ ਅੰਦਰ ਵਸ ਰਿਹਾ ਉਹ ਤੇ ਘਟ ਘਟ ਦੇ ਵਿੱਚ ਵਸਿਆ ਹੁਣੇ ਤੁੰਤ ਕਿਹੜੀ ਬਸਰੀ ਹੋਈ ਸੀ ਜਿਹਨੂੰ ਭਾਈ ਗੁਰਦਾਸ ਜੀ ਨੇ ਕਿਹਾ ਕਪਾਣਿਕ ਪਾਤਸ਼ਾਹ ਜੀ ਦੇ ਪਰਬਤ ਸੂਨ ਦੇ ਨਾਲੋਂ ਧੁੰਦ ਜਿਹੜੀ ਇਹ ਮਿਟ ਗਈ ਉਹਦਾ ਜੇਕਰ ਵੀ ਭਾਈ ਗੁਰਦਾਸ ਜੀ ਨੇ ਇੱਕ ਪਾਵਨ ਆਪਣੀਆਂ ਵਾਰਾਂ ਦੇ ਵਿੱਚ ਕੀਤਾ ਕਿ ਇਹ ਜਿਹੜਾ ਸਮਾਅ ਸੀ ਜਿਹਨੂੰ ਪੜਕੜੇਸ ਦਾ ਸਮਾਅ ਕਹਿੰਦੇ ਨੇ ਜਿਹਨੂੰ ਪਰਜੋੜ ਦਾ ਸਮਾਅ ਕਹਾ ਜਾਂਦਾ ਐਸੇ ਦੇ ਕੋਲ ਨਾਨਕ ਪਾਖਸ਼ ਨੇ ਬਾਣੀ ਦੇ ਵਿੱਚ ਮਰਦ ਨੇ ਇਹ ਇਸ ਗੱਲ ਦਾ ਜ਼ਿਕਰ ਕਰ ਸਕਦਾ ਕਿ ਉਸੇ ਤਰ੍ਹਾਂ ਦਾ ਸੰਸਾਰ ਹੈ ਪਰਮੰਡ ਵੀ ਉਦਾਂ ਦਾ ਸਾਰਾ ਚਲਾਈ ਬਾਣ ਹੈ ਜੇ ਬਦਲਦਾ ਮਨੁੱਖ ਦੀ ਸੋਚ ਬਦਲਦੀ ਹੈ ਹੁਣ ਉਹ ਪ੍ਰਧਾਨ ਕਰਦਾ ਜੇ ਮਨੁੱਖ ਕਲ ਕਰੇ ਇਸ ਦੇ ਸਮੇਂ ਦੇ ਵਿੱਚ ਜਿਉ ਰਿਹਾ ਤੇ ਪੜ੍ਹਦਿਆਂ ਦੇ ਵਿੱਚ ਜਿਉ ਰਿਹਾ ਜੇ ਕੋਈ ਬਾਕਸ਼ਾ ਦੀ ਬਾਣੀ ਨੂੰ ਪੜਦਾ ਹੈ ਉਹ ਮਤਨੇ ਕਰਦਾ ਹੈ ਜੀਵਨ ਦੇ ਵਿੱਚ ਸਹਿਜ ਆ ਰਿਹਾ ਜੀਵਨ ਦੇ ਵਿੱਚ ਆਨੰਦ ਆ ਰਿਹਾ ਜੀਵਨ ਬਦਲ ਰਿਹਾ ਹੈ ਸੁਭਾਅ ਬਦਲ ਰਿਹਾ ਸੋਚ ਬਦਲ ਰਹੀ ਹੈ ਤੇ ਅੱਜ ਵੀ ਸਤਿ ਕਰ ਮਾਰਦੇ ਨੇ ਬਾਣੀ ਦੇ ਵਿੱਚ ਬਚਨ ਵਿੱਚ ਕੀਤਾ ਮਾਰਦੇ ਕਹਿੰਦੇ ਨੇ ਸੋਈ ਚੰਦ ਚੜ੍ਹੇ ਸਿਤਾਰੇ ਸਹੀ ਦਿਨ ਇਹ ਤਤਰ ਹੈ ਹਾਂ ਤੱਕ ਦੀ ਸੋਮਾਣ ਚਲਾਰੇ ਜੁਗ ਜੀ ਖੇਲੇ ਥਾਮ ਕੇ ਅੱਜ ਵੀ ਕਹਿੰਦੇ ਨੇ ਉਹਨੂੰ ਸੂਰਜ ਵੀ ਉਹੀ ਹੈ ਚੰਦਰਮਾ ਵੀ ਉਹੀ ਹੈ ਆਕਾਸ਼ ਵੀ ਉਹੀ ਹੈ ਸਾਰੇ ਕੁਝ ਉਹੀ ਚੱਲ ਰਹੇ ਚਲਾਏ ਮਾਨ ਜੇ ਬਦਲਦਾ ਜੇ ਪਾਤਸ਼ਾਹ ਦੀ ਬਾਣੀ ਬਦਲਦੀ ਹੈ ਤੇ ਮਨੁੱਖ ਨੂੰ ਬਦਲਦੀ ਹੈ ਮਨੁੱਖ ਨੇ ਬਦਲਣਾ ਤੇ ਜਿਵੇਂ ਅੱਜ ਵੀ ਸਾਡੇ ਜੀਵਨ ਦੇ ਵਿੱਚ ਹੁੰਦਾ ਹੀ ਹੈ ਅਸੀਂ ਭਟਕਦੇ ਹਾਂ ਤਰੀਆਂ ਤੇ ਸਾਡੀ ਜੀਵਨ ਦੇ ਵਿੱਚ ਅੱਜ ਵੀ ਤੁੰਤ ਬਸਰੀ ਹੋਈ ਹੈ ਅਸੀਂ ਪਿਆਲੀ ਵਿੱਚ ਹੈ ਗਿਆਨਤਰੀ ਘੁੰਮ ਕੇ ਜਿਓਗੇ ਪਾਈ ਪ੍ਰਦਾਜ ਜੀ ਨੇ ਪਰ ਉਹਨਾਂ ਹਾਲਾਤਾਂ ਦਾ ਜ਼ਿਕਰ ਕੀਤਾ ਕਿ ਜਦੋਂ ਪ੍ਰਨਾਥ ਕਪਾਤਿ ਨੇ ਅਵਤਾਰ ਧਾਰਨ ਕੀਤਾ ਉਹ ਉਦੋਂ ਤੇ ਹਾਲਾਤ ਇਹੋ ਜਿਹੇ ਸਨ ਉਹਨਾਂ ਦੀ ਉਹ ਪਾਵਨ ਪੌੜੀ ਹੈ ਕਾਲ ਕੁੱਤ ਬਹੁਤ ਅਵਤਾਰ ਹੈ ਬੋਧ ਅਬੋਧ ਨਾਲ ਤ੍ਰਿਸ਼ਤੀ ਆਵੇ ਕੋਈ ਨਾ ਕਿਸੇ ਵਰਜੈ ਜੀ ਸੋਈ ਕਰੇ ਦੁਇ ਮਨ ਭਾਵੇ ਕਿਸੇ ਪੁਜਾਈ ਸਿਲਾ ਸੌਨ ਕੋਈ ਛੋੜੇ ਬੜੀ ਪੁਜਾਵੇ ਤੰਤਰ ਰਪਾ ਖੰਡ ਕਰ ਕਲਾ ਕਲੇਸ਼ ਕੋ ਬਾਦ ਵਧਾਵੇ ਆਪੋ ਧਾਪੀ ਹੋਏ ਕੈ ਨਿਆਰੇ-ਨਿਆਰੇ ਪੰਥ ਚਲਾਵੇ ਕੋਈ ਪੂਜੇ ਚੰਦਰ ਸੂਰ ਕੋਈ ਧਰ ਤੇ ਕਾਸ਼ ਬਣਾਵੇ ਪੌਣ ਪਾਣੀ ਲੈ ਸੰਤੋ ਧਰਮ ਰਾਜ ਕੋਈ ਤ੍ਰਿਪਤਾਵੇ ਅਖੀਰ ਦੇ ਤੇ ਜਾ ਕੇ ਕਹਿੰਦੇ ਨੇ ਬੋਕਟ ਧਰਮ ਹੀ ਪਰਮ ਭੁਲਾਵੇ ਜਿੱਥੇ ਉਹਨਾਂ ਨੇ ਸਾਰਾ ਜ਼ਿਕਰ ਕੀਤਾ ਕਿ ਇਹ ਬੌੜ ਦਾ ਅਵਤਾਰ ਸੀ ਬੌੜ ਦਾ ਉੱਤਮ ਗਿਆਨ ਅਸੀਂ ਗਿਆਨ ਹਾਸਲ ਕਰਤਾ ਸੀ ਇਸ ਸਮੇਂ ਦੇ ਵਿੱਚ ਪਰਪਰਗ ਅਗਨੇ ਗਿਆਨਿਕ ਤੇ ਦਿਖਾਈ ਨਹੀਂ ਦੇ ਰਿਆ ਬਹੁਤ ਅਮੋਦਨ ਦੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ 555ਵੇਂ ਪ੍ਰਕਾਸ਼ ਪੁਰਬ ਦੇ ਸੱਚੇ ਸੰਗਤਾਂ ਲੱਖ ਲੱਖ ਵਧਾਈਆਂ ਹੋਣ ਆਜ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਨਵਾਂ ਚਾਰ ਵਿਖੇ ਇਲਾਕੇ ਦੀ ਸੰਗਤਾਂ ਬਹੁਤ ਹੀ ਸ਼ਰਧਾ ਤੇ ਪਿਆਰ ਦੇ ਨਾਲ ਗੁਰੂ ਸਾਹਿਬੀ ਦਾ ਪ੍ਰਕਾਸ਼ ਪੁਰਬ ਮਨਾ ਰਹੀਆਂ ਸਵੇਰ ਤੋਂ ਹੀ ਸੰਗਤਾਂ ਗੁਰੂ ਘਰ ਵਿਖੇ ਬਹੁਤ ਵੱਡੀ ਗਿਣਤੀ ਵਿੱਚ ਪਹੁੰਚ ਕਰਕੇ ਗੁਰੂ ਜੀਆ ਸਰਵਨਾ ਕਰ ਰਹੀਆਂ ਇਸ ਸਵੇਰ ਤੋਂ ਹੀ ਖੰਡਪੜ ਸਾਹਿਬ ਦੇ ਭੋਗ ਉਸ ਤੋਂ ਉਪਰੰਤ ਕਥਾ ਤੇ ਕੀਰਤਨ ਦੇ ਪ੍ਰਵਾਹ ਚੱਲ ਰਿਹਾ ਹਨ। ਹਾਂ ਗੁਰੂ ਕੇ ਲੰਗਰ ਵੀ ਚੱਲ ਰਿਹਾ ਹਨ। ਸਮੁੱਚੀਆਂ ਸੰਗਤਾਂ ਗੁਰੂ ਘਰ ਪਹੁੰਚ ਕਰਕੇ ਜਿੱਥੇ ਸੇਵਾ ਕਰ ਰਹੀਆਂ ਆ ਉੱਥੇ ਨਾਮ ਬਾਣੀ ਸਰਵਣ ਕਰਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਆ। ਸਤਿਗੁਰੂ ਜੀ ਸਾਰਿਆਂ ਦੇ ਮੇਰ ਕਰਨ ਸਾਰਿਆਂ ਘਰ ਵਿੱਚ ਸ਼ੁਭ ਸ਼ਾਂਤੀ ਤੰਦੁਸਤੀ ਬਣਾਈ ਰੱਖਣਾ। ਆਪਣੇ ਨਾਮ ਬਾਣੀ ਨਾਲ ਜੋੜ ਕੇ ਸਿੱਧੇ ਮਾਰਗ ਤੇ ਚੱਲਣ ਦਾ ਵੱਲ ਵਖੜਨ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀਮਤ ਹੈ। ਸਾਰਿਆਂ ਦੇ ਮਹਾਰਾਜ ਦੇ 550 ਜਿਉਂਨੇ ਗੁਰਪੁਰਬ ਦੀ ਮਾਰਦ ਕੀ ਜਾਤ ਇੱਕ ਪਹਿਚਾਨੋ ਇੱਕ ਨੂਰ ਤੇ ਸਮਝੋ ਕਿਆ ਕੌਣ ਭਲੇ ਕੋ ਮੰਦੇ ਤੇ ਬਾਹਕ ਇਨਸਾਨ ਗੁਰੂ ਮਾਰੀ ਕਿਰਪਾ ਕਰਨ ਚੜ੍ਹਦੀ ਕਲਾ ਰੱਖਣਾ ਲੱਖ ਲਖ ਦਾ ਜੋ ਜੀ

ਸੰਭਰਦੇ ਤੋਂ ਪਰਬਟੇ ਨੇ ਉਹ ਉਹ ਪਹਿਲਾਂ ਦੇ ਹਾਲਾਤ ਇੱਥੇ ਕਿਹੋ ਜਿਹੇ ਸਨ ਅਸੀਂ ਇਸ ਗੱਲ ਨੂੰ ਨੰਬਰ ਕਰਕੇ ਦੇਖਣਾ ਕਿ ਜਿਹੜੇ ਉਹਨੋਂ ਦੇ ਹਾਲਾਤ ਸਨ ਆਜ ਉਹਨਾਂ ਹਾਲਾਤਾਂ ਦੇ ਵਿੱਚ ਉਹਨਾਂ ਦੇ ਨਾਲੋਂ ਕੀ ਫਰਕ ਦਿਸ ਰਿਹਾ ਕਦੀ ਦਿਸ ਰਿਹਾ ਨਹੀਂ ਅਸਲ ਵਿੱਚ ਗੁਰਪੁਰਬਾਂ ਨੂੰ ਮਨਾਉਣ ਦਾ ਸਾਡਾ ਮਕਸਦ ਹੀ ਇਹ ਹੁੰਦਾ ਹੈ ਕਿ ਜਿਹੜੀ ਗੁਰਨਾਨਕ ਪਾਤਸ਼ਾਹ ਵਿਚਾਰਧਾਰਾ ਸਾਨੂੰ ਸੰਸਾਰ ਦੇ ਵਿੱਚ ਦੇ ਕੇ ਗਏ ਨੇ ਉਹਨਾਂ ਨੇ ਇੱਕ ਵੱਖਰੀ ਨਿਰਮਲ ਪੰਥ ਲਾਇਆ ਹੈ ਗੁਰੂ ਨਾਨਕ ਮਹਾਰਾਜ ਸੱਚੇ ਪਤਸ਼ਾਹ ਜੀ ਨੇ ਸੰਸਾਰ ਦੇ ਵਿੱਚ ਨਿਰਮਲ ਰਸ ਨਿਰਮਲ ਅਰਥ ਨੂੰ ਮੈਲ ਤੋਂ ਰਹਿਣ ਤੇ ਪੰਥ ਦਾ ਅਰਥ ਨੂੰ ਪਹੁੰਚਦਾ ਮੈਲ ਤੋਂ ਰਹਿਣ ਦਾ ਇੱਕ ਵੱਖਰਾ ਰਸਤਾ ਗੁਰੂ ਨਾਨਕ ਮਹਾਰਾਜ ਦੇ ਸੰਗਤਾਂ ਉਹ ਰਸਤਾ ਕਿਹੜਾ ਸਮਝੀ ਵੀ ਵਿਚਾਰ ਕਰਨੀ ਪਵੇਗੀ ਉਹ ਵੀ ਸਮਝਣਾ ਪਵੇਗਾ ਹੋਰ ਗੁਰੂ ਨਾਨਕ ਮਹਾਰਾਜ ਜਿੰਨਾ ਚਿਰ ਸੰਸਾਰ ਦੇ ਵਿੱਚ ਸਰੀਰ ਕਰਕੇ ਉਹਨਾਂ ਨੇ ਲਗਭਗ 70 ਸਾਲ ਦੇ ਪ੍ਰਤੀ ਕਾਲ ਨੂੰ ਦੇ ਸੰਸਕਾਰ ਦੇ ਵਿੱਚ ਜੁਗੇ ਵੀ ਦਿਖਾਇਆ ਹੈ ਜਦੋਂ ਅਸੀਂ ਗੁਰੂ ਨਾਨਕ ਮਹਾਰਾਜ ਦੀ ਬਾਣੀ ਦਾ ਜ਼ਿਕਰ ਕਰਦੇ ਹਾਂ ਤੇ ਪਾਤਸ਼ਾਹ ਨੇ 19 ਰਾਗਾਂ ਦੇ ਵਿੱਚ ਬਾਣੀ ਜਿਹੜੀ ਉਹ ਉਚਾਰਨ ਕੀਤੀ ਹੈ ਗੁਰੂ ਨਾਨਕ ਪਾਤਸ਼ਾਹ ਨੇ ਦਾਤ ਬਾਣੀ ਉਚਾਰਨ ਕਰਦੇ ਨੇ ਇਹ ਉਹ ਹੀ ਬਾਣੀ ਹੈ ਜਿਹੜੀ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਉਹ ਵੱਖ-ਵੱਖ ਸਥਾਨਾਂ ਦੇ ਉੱਤੇ ਜਾ ਕੇ ਵੱਖ-ਵੱਖ ਮਨੁੱਖਾਂ ਦੇ ਕੋਲ ਜਾ ਕੇ ਜਿਸ ਤਰ੍ਹਾਂ ਤੁਸੀਂ ਭਾਈ ਲਾਲੂ ਦਾ ਜ਼ਿਕਰ ਸੁਣਿਆ ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਭਾਈ ਲਾਲੂ ਜਾ ਕੇ ਨਿਵਾਜਦੇ ਇਹ ਗੁਰੂ ਗ੍ਰੰਥ ਸਾਹਿਬਾਰੇ ਬਾਣੀ ਦੇ ਵਿੱਚ ਜਿਹੜੇ ਮਾਰਗ ਦੇ ਬਚਨ ਕੀਤੇ ਨੇ ਉਹ ਪ੍ਰੈਕਟੀਕਲ ਤੌਰ ਦੇ ਉੱਤੇ ਜਿਉਂ ਕੇ ਸਾਡੇ ਸਾਹਮਣੇ ਸੰਸਾਰਕ ਤਸੰਦ ਵਿਖਾਇਆ। ਇਹ ਨਹੀਂ ਗੁਰੂ ਨਾਨਕ ਮਹਾਰਾਜ ਦੇ ਸੱਚੇ ਪਾਤਸ਼ਾਹ ਦੇ ਬਚਨ ਕਰਦੇ ਨੇ ਨੀਚਾ ਅੰਦਰ ਵਿੱਚ ਜਾਗੀਂ ਨੀਤੀ ਹੋਤ ਨਹੀਂ ਤੇ ਨਾ ਕੋਈ ਇੱਕ ਹੈ ਸੰਗ ਸਾਥ ਵੜਿਆ ਸਿਰ ਤੇ ਰੀਸ। ਜਿੱਥੇ ਨੀਚ ਸੁਭਾਅ ਜਾਂਦਾ ਤੇ ਫਿਰ ਨਾ ਤੇਰੀ ਚੀਜ਼। ਇਹ ਸਿਰਫ ਕਹਿਣ ਮਾਤਰ ਨਹੀਂ ਕਿ ਬਾਣੀ ਜੀ ਕਹਿਣ ਮਾਤਰ ਇਹਨਾਂ ਬਚਨਾਂ ਨੂੰ ਕਹਿ ਦਿੱਤਾ। ਆਪ ਜੀਵਨ ਯੋਗ ਦੇ ਮਾਰਗ ਦੀ ਭਾਈ ਲਾਲੋ ਨੂੰ ਨਿਵਾਜ। ਪਾਈ ਲਾ ਲੋ ਦੇ ਘਰ ਦੇ ਵਿੱਚ ਜਾ ਕੇ ਮਾਲਕ ਭਾਗੂ ਨੇ ਉਸ ਬਰਮ ਭੋਜ ਦੇ ਸੱਦੇ ਨੂੰ ਫੁਕਰਾ ਕੇ ਕਰਦੇ ਤੇ ਘਰ ਦੇ ਵਿੱਚ ਜਾ ਕੇ ਬਰਾਜਮਨ ਹੋਏ ਨੇ ਉਹਨੂੰ ਵੜਿਆਈ ਪੰਜ ਚਾਰ ਵਰਣ ਮੰਡਾ ਦੇ ਵਿੱਚ ਵੜਿਆ ਹੋਇਆ ਸੀ ਉਹਨੂੰ ਅੱਜ ਵੀ ਵੀ ਇਸ ਇੱਕ ਅਸੀਂ ਦੇਖਦੇ ਹਾਂ ਸਮਾਜ ਦੇ ਵਿੱਚ ਚੱਲਦੇ ਅੱਜ ਤੱਕ ਵੀ ਹੋਈ ਰਿਹਾ ਉਹ ਨਾਰਕਮਾਰ ਜੀ ਨੇ ਤੇ ਬੜਾ ਜੰਦਰ ਕੀਤਾ ਬਾਦਸ਼ਾਹ ਨੇ ਕਿ ਸਮਾਜ ਦੇ ਵਿੱਚੋਂ ਜਾਤ ਪਾਤ ਖਤਮ ਹੋ ਗਏ ਇਹ ਬਹੁਤ ਬਾਤ ਖਤਮ ਹੋਣਾ ਵਿਤਰੇ ਪਤਨ ਹੋ ਜਾਣਾ ਪਰ ਸੰਸਾਰ ਦੇ ਵਿੱਚ ਅਜੇ ਵੀ ਉਹੀ ਚੱਲਦੇ ਸਾਡੇ ਜੀਵਨ ਦੇ ਵਿੱਚ ਤੇ ਤੋਂ ਦਾ ਜੀ ਉਸੇ ਤਰ੍ਹਾਂ ਦੇ ਨਾਲ ਬਸਰੀ ਹੋਈ ਹੈ ਅਸੀਂ ਧਿਆਨ ਵੀ ਬੜੀਆਂ ਮਸਾਉਣਾ ਨੂੰ ਖਬਰਾਂ ਨੂੰ ਕਿਸੇ ਨੂੰ ਮੰਦਰਾਂ ਵਿੱਚੋਂ ਬਾਹਰੂ ਦੇ ਫੋਲਡ ਰੀਤੀ ਰਿਵਾਜਾਂ ਦੇ ਵਿੱਚੋਂ ਸੰਸਾਰ ਦੇ ਜੀਵਨ ਨੂੰ ਪੱਡਣ ਦੇ ਵਾਸਤੇ ਇਹ ਮਹਾਨ ਪ੍ਰਮਾਤਮਾ ਕਿੰਦਾ ਸੀ ਕਿਉਂਕਿ ਜਦੋਂ ਗੁਰੂ ਗ੍ਰੰਥ ਸਾਹਿਬਾਰੇ ਦੇ ਅਸੀਂ ਬਾਣੀ ਪੜਦੇ ਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਾਰਿਆਂ ਨਾਲੋਂ ਵੱਡਾ ਜਿਹੜਾ ਉਹਨੇ ਸਾਨੂੰ ਇੱਕ ਓੰਕਾਰ ਦੀ ਗੱਲ ਕੀਤੀ ਹੈ ਨਾ ਕਿ ਪਰਮਾਤਮਾ ਇੱਕ ਹੈ ਗੁਰਗ੍ਰੰਥ ਸਾਹਿਬਾਰੇ ਦੇ ਧਾਰਨੀਏ ਵਾਰ-ਵਾਰ ਜੇ ਉਸ ਇਨਾਂ ਵਚਨਾਂ ਨੂੰ ਪੜਾਂਗੇ ਤੇ ਸਾਡੇ ਅੰਦਰ ਉਹ ਚਣਕ ਪੈਦਾ ਹੋਵੇਗੀ ਜਦੋਂ ਅਸੀਂ ਪੜ੍ਹਾਂਗੇ ਕਿ ਪਾਤਸ਼ਾਹ ਦੀ ਬਾਣੀ ਦੇ ਵਿੱਚ ਬਤਨ ਕੀਤੀ ਹੋਈ ਹੈ ਕਿ ਪ੍ਰਮਾਤਮਾ ਇੱਕ ਹੈ ਕਿਉਂਕਿ ਪ੍ਰਮਾਤਮਾ ਜੇ ਇੱਕ ਨਾ ਬਾਰੇ ਨੇ ਸਭ ਨੂੰ ਜੋੜਿਆ ਤੇ ਇਹਦਾ ਮਤਲਬ ਹੈ ਪਹਿਲਾਂ ਬੁਲਦੇ ਪ੍ਰਮਾਤਮਾ ਨੂੰ ਮੰਨਿਆ ਜਾਂਦਾ ਹੋਵੇ ਕਿ ਦਿੱਤੀ ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ ਨਵਾਂ ਸ਼ਹਿਰ ਦਾ ਸੰਦੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ ਇੱਥੇ ਤੁਹਾਨੂੰ ਸਾਈਕੀਆਟ੍ਰਿਸਟ ਡੀ ਐਡਿਕਸ਼ਨ ਸਕਿਨ ਐਂਡ ਕੋਸਮੈਟੋਲੋਜੀ ਸਕਿਨ 레이ਜ਼ਰ ਸੈਂਟਰ हेयर ਟ੍ਰਾਂਸਪਲੈਂਟ ਹਾਰਟ ਲੰਗ ਐਂਡ ਮੈਡੀਸਨ ਜਰਨਲ ਸਰਜਰੀ ਆਈ ਸੀ ਯੂ ਫੈਸਿਲਿਟੀਆਂ ਵਰਗੀਆਂ

ਤਲਫੇਰ ਨਮਲੀਆ ਤੇ ਤਾਰੀਆਂ ਸਰਕਾਰੀਆਂ ਲੈ ਕੇ حاضر ਹੋਵਾਂਗੇ ਉਦੋਂ ਤੱਕ ਵਾਸਤੇ પ્રતિਸੰ ਇਹ ਇਜਾਜ਼ਤ ਦੇਉਂ ਧੰਨਵਾਦ